ਗੁਰੂ ਪਿਆਰਿਓ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਰਹਿਮਤ ਕੀਤੀ ਹੈ, ਬਖਸ਼ਿਸ਼ ਕੀਤੀ ਹੈ। ਅੱਜ ਆਪ ਜੀ ਦੇ ਨਾਲ ਮੇਰੇ ਚੌਥੇ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਮੁਖ ਤੋਂ ਉਚਾਰਨ ਕੀਤੀ ਹੋਈ ਬਾਣੀ, ਜਿਸ ਦੇ ਵਿੱਚ ਇੱਕ ਸਤਿਗੁਰ ਸੱਚੇ ਪਾਤਸ਼ਾਹ ਜੀ ਆਪਣਾ ਪਾਵਨ ਪਵਿੱਤਰ ਸ਼ਬਦ ਸਾਡੇ ਨਾਲ ਸਾਂਝਾ ਕਰਦੇ ਨੇ, ਜੋ ਅਸੀਂ ਹੁਕਮਨਾਮਾ ਸਾਹਿਬ ਜੀ ਦੇ ਰੂਪ ਦੇ ਵਿੱਚ ਬਹੁਤ ਵਾਰ ਪੜ੍ਹਿਆ ਵੀ ਹੈ, ਸੁਣਿਆ ਵੀ ਹੈ। ਗੁਰੂ ਪਿਤਾ ਜੀ ਇਸ ਮੁਬਾਰਕ ਸ਼ਬਦ ਵਿੱਚ ਸਾਨੂੰ ਕੀ ਸਮਝਾਉਣਾ ਕਰਦੇ ਨੇ, ਆਓ ਇਸ ਪਾਵਨ ਪਵਿੱਤਰ ਸ਼ਬਦ ਦੀ ਵਿਆਖਿਆ ਕਰੀਏ ਤੇ ਆਪਣੇ ਜੀਵਨ ਨੂੰ ਇਸ ਸ਼ਬਦ ਦੁਆਰਾ ਬਣਾਉਣ ਦਾ ਯਤਨ ਵੀ ਕਰੀਏ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਵਿੱਚ ਫਰਮਾਉਣਾ ਕਰਦੇ ਨੇ, ਜੋ ਅੱਜ ਆਪ ਜੀ ਦੇ ਨਾਲ ਸ਼ਬਦ ਦੀ ਵਿਆਖਿਆ ਕਰਨੀ ਹੈ। ਇਹ ਸ਼ਬਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਕ ਨੰਬਰ 696 ਤੇ ਸੁਭਾਏਮਾਨ ਹੈ। ਤੁਸੀਂ ਵੀ ਘਰਾਂ ਦੇ ਵਿੱਚ ਦਰਸ਼ਨ ਕਰ ਸਕਦੇ ਹੋ, ਪੜ੍ਹ ਸਕਦੇ ਹੋ ਇਸ ਸ਼ਬਦ ਨੂੰ। ਆਓ ਸਤਿਗੁਰ ਸੱਚੇ ਪਾਤਸ਼ਾਹ ਜੀ ਕੀ ਫਰਮਾਉਣਾ ਕਰਦੇ ਨੇ ਸ਼ਬਦ ਵਿੱਚ, ਕੱਲੀ ਕੱਲੀ ਪੰਕਤੀ ਪੜ੍ਹ ਕੇ ਅਰਥ ਕਰਨ ਦੇ ਯਤਨ ਕਰੀਏ। ਧੰਨ ਗੁਰੂ ਰਾਮਦਾਸ ਮਹਾਰਾਜ ਫਰਮਾ ਰਹੇ ਨੇ, ਜੈਤਸਰੀ ਮਹਲਾ ਚੌਥਾ, ਘਰ ਪਹਿਲਾ ਚੌਪਦੇ। ਜੈਤਸਰੀ ਰਾਗ ਦਾ ਨਾਮ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ 31 ਰਾਗ ਨੇ। ਸਤਿਗੁਰਾਂ ਦੀ ਬਾਣੀ 31 ਰਾਗਾਂ ਦੇ ਵਿੱਚ ਉਚਾਰਨ ਕੀਤੀ ਹੋਈ ਹੈ। ਇਹਨਾਂ 31 ਰਾਗਾਂ ਦੇ ਵਿੱਚੋਂ ਇੱਕ ਰਾਗ ਹੈ ਜੈਤਸਰੀ। ਮਹੱਲਾ ਦਾ ਮਤਲਬ ਹੁੰਦਾ ਸਰੀਰ, ਚੌਥਾ ਦਾ ਮਤਲਬ ਹੁੰਦਾ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ। ਗੁਰੂ ਰਾਮਦਾਸ ਮਹਾਰਾਜ ਜੀ ਨੇ ਇਹ ਸ਼ਬਦ ਜੈਤਸਰੀ ਰਾਗ ਦੇ ਵਿੱਚ ਉਚਾਰਨ ਕੀਤਾ ਹੈ। ਘਰ ਪਹਿਲਾ, ਤੇ ਪਹਿਲੇ ਘਰ ਦੇ ਵਿੱਚ ਇਸ ਸ਼ਬਦ ਨੂੰ ਪੜ੍ਹਨ ਦੀ, ਗਾਉਣ ਦੀ ਹਦਾਇਤ ਕੀਤੀ ਹੈ। ਜਿਹੜੇ ਗੁਰੂ ਘਰ ਦੇ ਕੀਰਤਨੀਏ ਰਾਗੀ ਸਾਹਿਬਾਨ ਨੇ, ਉਹ ਇਸ ਸ਼ਬਦ ਨੂੰ ਭਾਈ ਪਹਿਲੇ ਘਰ ਦੇ ਵਿੱਚ ਰੱਖ ਕੇ ਗਾ ਸਕਦੇ ਨੇ ਔਰ ਗਾਉਣ ਦੀ ਹਦਾਇਤ ਕੀਤੀ ਹੈ। ਅੱਗੇ ਸਤਿਗੁਰ ਕਹਿੰਦੇ ਚੌਪਦੇ, ਚੌ ਮਤਲਬ ਚਾਰ, ਪਦੇ ਮਤਲਬ ਪਦ, ਜਿਹਨੂੰ ਆਪਾਂ ਪੈਰੇ ਵੀ ਕਹਿ ਦਿੰਦੇ ਹਾਂ ਪੰਜਾਬੀ ਦੇ ਵਿੱਚ। ਸੋ ਗੁਰੂ ਪਿਆਰਿਓ, ਇਹ ਚੌਪਦੇ ਚਾਰ ਬੰਦ ਵੀ ਕਹਿ ਦਿੰਦੇ ਹਾਂ ਆਪਾਂ। ਗੁਰਬਾਣੀ ਜਦੋਂ ਪੜ੍ਹਦੇ ਹਾਂ ਆਪਾਂ ਕਹਿ ਦਿੰਦੇ ਹਾਂ ਗੁਰਬਾਣੀ ਦੇ ਦੋ ਬੰਦ ਪੜ੍ਹ ਲਏ, ਚਾਰ ਬੰਦ ਪੜ੍ਹ ਲਏ। ਇਸ ਤਰ੍ਹਾਂ ਇੱਕ ਬੰਦ, ਦੋ ਬੰਦ, ਤਿੰਨ ਬੰਦ, ਚਾਰ ਬੰਦ, ਪੰਜ ਬੰਦ, ਛੇ ਬੰਦ ਅਤੇ ਗੁਰੂ ਪਿਆਰਿਓ ਸੱਤ ਬੰਦ ਅਤੇ ਅੱਠ ਬੰਦ। ਅਸ਼ਟਪਦੀ ਆਪਾਂ ਕਹਿੰਦੇ ਹਾਂ। ਅਸ਼ਟ ਮਤਲਬ ਅੱਠ, ਪਦੀ ਮਤਲਬ ਬੰਦ, ਅੱਠ ਪਦਾਂ ਵਾਲੀ, ਅੱਠ ਬੰਦਾਂ ਵਾਲੀ। ਇੱਥੇ ਚੌਪਦੇ ਦਾ ਮਤਲਬ ਹੈ ਚਾਰ ਬੰਦਾਂ ਵਾਲੀ। ਇਹ ਜਿਹੜਾ ਸ਼ਬਦ ਉਚਾਰਨ ਕੀਤਾ, ਇਸ ਦੇ ਚਾਰ ਪਦੇ ਹਨ, ਚਾਰ ਗੁਰੂ ਪਿਆਰਿਓ ਸਤਿਗੁਰ ਸੱਚੇ ਪਾਤਸ਼ਾਹ ਨੇ ਬੰਦਾਂ ਦੇ ਵਿੱਚ ਇਹ ਸ਼ਬਦ ਉਚਾਰਨ ਕੀਤਾ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਓੰਕਾਰ ਭਾਵ ਪਰਮਾਤਮਾ ਇੱਕ ਹੈ ਜੋ ਸਰਬ ਵਿਆਪਕ ਹੈ। ਸਤਿਗੁਰ ਪ੍ਰਸਾਦ, ਇਸ ਅਕਾਲ ਪੁਰਖ ਨੂੰ ਸਤਿਗੁਰ ਦੀ ਕਿਰਪਾ ਦੇ ਨਾਲ ਪਾਇਆ ਜਾ ਸਕਦਾ ਹੈ, ਰੱਬ ਨਾਲ ਮਿਲਾਪ ਕੀਤਾ ਜਾ ਸਕਦਾ ਹੈ, ਇੱਕ ਓੰਕਾਰ ਨੂੰ ਮਿਲਿਆ ਜਾ ਸਕਦਾ ਹੈ ਸਤਿਗੁਰ ਦੀ ਕਿਰਪਾ ਦੇ ਨਾਲ। ਪ੍ਰਸਾਦ ਦਾ ਮਤਲਬ ਹੁੰਦਾ ਕਿਰਪਾ। ਸਤਿਗੁਰ ਸੱਚੇ ਪਾਤਸ਼ਾਹ ਜੀ ਫਰਮਾਉਣਾ ਕਰਦੇ ਨੇ ਸ਼ਬਦ ਵਿੱਚ, ਮੇਰਾ ਹੀਅਰੈ ਰਤਨ ਨਾਮ ਹਰ ਬਸਿਆ, ਗੁਰ ਹਾਥ ਧਰਿਓ ਮੇਰਾ ਮਾਥਾ। ਜਨਮ ਜਨਮ ਕੇ ਕਿਲਵਿਖ ਦੁਖ ਉਤਰੇ, ਗੁਰ ਨਾਮ ਦਿਓ ਰਿਨ ਲਾਥਾ। ਸੋ ਗੁਰੂ ਪਿਆਰਿਓ, ਆਪਾਂ ਜਦੋਂ ਸ਼ਬਦ ਦੇ ਅਰਥ ਸਾਂਝੇ ਕਰਨੇ ਆ ਤਾਂ ਰਹਾਉ ਵਾਲੇ ਬੰਦ ਨੂੰ ਪੜ੍ਹ ਕੇ ਕਰਾਂਗੇ। ਕੀ ਫਰਮਾਉਣਾ ਕਰਦੇ ਨੇ ਸਤਿਗੁਰ? ਮੇਰੇ ਮਨ ਭਜ RAM ਨਾਮ ਸਭ ਅਰਥਾ, ਗੁਰ ਪੂਰੈ ਹਰ ਨਾਮ ਦ੍ਰਿੜਾਇਆ। ਬਿਨ ਨਾਮੈ ਜੀਵਨ ਬਿਰਥਾ। ਰਹਾਉ। ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਆਪਣੀ ਰਸਨਾ ਤੋਂ ਫਰਮਾਉਣਾ ਕਰਦੇ ਨੇ। ਤੇ ਗੁਰੂ ਪਿਆਰਿਓ, ਗੁਰੂ ਰਾਮਦਾਸ ਮਹਾਰਾਜ ਉਹ ਸ਼ਬਦ ਹੈ ਜਿਹੜਾ ਇੱਕ ਵਾਰ ਇਹ ਸ਼ਬਦ ਨੂੰ ਪੜ੍ਹ ਲੈਂਦਾ ਨਾ, ਆਪਣੇ ਮੁਖ ਤੋਂ ਧੰਨ ਗੁਰੂ ਰਾਮਦਾਸ ਮਹਾਰਾਜ ਉਚਾਰ ਲੈਂਦਾ ਹੈ, ਕਰੋੜਾਂ ਜਨਮਾਂ ਦੇ ਜਿਹੜੇ ਪਾਪ ਨੇ ਉਹ ਲਹਿ ਜਾਂਦੇ ਨੇ। ਆਖੋ ਸਤਨਾਮ। ਇੰਨੀ ਤਾਕਤ ਹੈ ਗੁਰੂ ਰਾਮਦਾਸ ਮਹਾਰਾਜ ਕਹਿਣ ਦੇ ਵਿੱਚ। ਧੰਨ ਗੁਰੂ ਰਾਮਦਾਸ।
ਤੇ ਗੁਰੂ ਪਿਆਰਿਓ, ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਫਰਮਾਉਣਾ ਕਰਦੇ ਨੇ, ਮੇਰੇ ਮਨ, ਹੇ ਮੇਰੇ ਮਨ, ਭਜ RAM ਨਾਮ ਸਭ ਅਰਥਾ। ਭਜ ਦਾ ਮਤਲਬ ਹੁੰਦਾ ਜਪ। ਹੇ ਮੇਰੇ ਮਨਾ, ਤੂੰ ਜਪ ਪਰਮਾਤਮਾ ਦਾ ਨਾਮ, RAM ਦਾ ਨਾਮ, ਅਕਾਲ ਪੁਰਖ ਦਾ ਨਾਮ ਜਪਿਆ ਕਰ। ਸਤਿਗੁਰ ਕਹਿੰਦੇ ਸਭ ਅਰਥਾ, ਸਭ ਮਤਲਬ ਸਾਰੇ, ਅਰਥਾ ਮਤਲਬ ਪਦਾਰਥ। ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਸਾਰੇ ਪਦਾਰਥ ਤੈਨੂੰ ਦੇ ਰਿਹਾ ਹੈ, ਦਿੱਤੇ ਨੇ ਤੇ ਤੈਨੂੰ ਦੇਵੇਗਾ ਵੀ। ਧੰਨ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਉਹ ਪਰਮਾਤਮਾ ਨੂੰ ਜਪਿਆ ਕਰ, ਉਹਦਾ ਨਾਮ ਸਿਮਰਿਆ ਕਰ। ਤੇ ਗੁਰੂ ਪਿਆਰਿਓ, ਪਰਮਾਤਮਾ ਦਾ ਨਾਮ ਸਿਮਰਨ ਦੇ ਲਈ, ਰੱਬ ਨੂੰ ਯਾਦ ਕਰਨ ਦੇ ਲਈ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਕੀ ਕਰਨਾ ਪਏਗਾ? ਗੁਰੂ ਦੀ ਸੰਗਤ ਵਿੱਚ ਜਾਣਾ ਪਏਗਾ। ਤੇ ਜੇ ਗੁਰੂ ਦੀ ਸ਼ਰਨ ਵਿੱਚ ਨਾ ਗਿਆ ਨਾ, ਰੱਬ ਦਾ ਨਾਮ ਨਾ ਜਪਿਆ, ਤਾਂ ਅਗਲੀਆਂ ਪੰਕਤੀਆਂ ਵਿੱਚ ਸਤਿਗੁਰੂ ਜੀ ਹਦਾਇਤ ਕਰਦੇ ਨੇ। ਕੀ ਕਹਿ ਰਹੇ ਨੇ ਸਤਿਗੁਰ? ਫਰਮਾਉਂਦੇ ਨੇ, ਗੁਰ ਪੂਰੈ ਹਰ ਨਾਮ ਦ੍ਰਿੜਾਇਆ, ਬਿਨ ਨਾਮੈ ਜੀਵਨ ਬਿਰਥਾ। ਗੁਰੂ ਪੂਰੇ ਨੇ। ਪੂਰਾ ਸਤਿਗੁਰ ਕੌਣ ਹੈ? ਸਾਡੇ ਲਈ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਪੂਰੇ ਸਤਿਗੁਰ ਨੇ। ਤੇ ਗੁਰੂ ਪਿਆਰਿਓ, ਹਰ ਨਾਮ ਦ੍ਰਿੜਾਇਆ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਨਾਮ ਦ੍ਰਿੜ ਕੀਤਾ ਹੈ, ਜਪਾਇਆ ਹੈ, ਜੀਵਨ ਦੇ ਵਿੱਚ ਪੱਕਾ ਕੀਤਾ ਹੈ। ਨਹੀਂ ਸੱਚ ਜਾਣੋ, ਪਰਮਾਤਮਾ ਦੇ ਨਾਮ ਤੋਂ ਬਿਨਾਂ ਗੁਰੂ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਬਿਨ ਨਾਮੈ ਜੀਵਨ ਬਿਰਥਾ। ਪਰਮਾਤਮਾ ਦੇ ਨਾਮ ਤੋਂ ਬਿਨਾਂ ਜਿਹੜਾ ਇਹ ਜੀਵਨ ਹੈ ਇਹ ਬਿਰਥਾ ਹੈ, ਵਿਅਰਥ ਹੈ, ਫਜ਼ੂਲ ਹੈ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਇਹ ਸਾਨੂੰ ਹਦਾਇਤ ਕਰ ਰਹੇ ਨੇ ਕਿ ਭਾਈ ਪਰਮਾਤਮਾ ਦੇ ਨਾਮ ਨੂੰ ਜਪੋ, ਰੱਬ ਦੇ ਨਾਮ ਵੱਲ ਨੂੰ ਭਜੋ, ਜੋ ਸਭ ਪਦਾਰਥ ਦੇਣ ਵਾਲਾ ਹੈ। ਜਿੰਨਾ ਕੁਝ ਅਸੀਂ ਜੀਵਨ ਦੇ ਵਿੱਚ ਹੰਢਾ ਰਹੇ ਹਾਂ, ਪਾ ਰਹੇ ਹਾਂ, ਦੇਖ ਰਹੇ ਹਾਂ, ਇਹ ਸਭ ਕੁਝ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਦਿੱਤਾ ਹੋਇਆ ਹੈ। ਤੇ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਭਾਈ ਸ਼ੁਕਰ ਮਨਾ ਉਸ ਅਕਾਲ ਪੁਰਖ ਦਾ, ਉਹਦਾ ਧੰਨਵਾਦ ਕਰ ਜਿਹਨੇ ਤੈਨੂੰ ਸਭ ਕੁਝ ਦਿੱਤਾ ਹੈ। ਸੋ ਗੁਰੂ ਪਿਆਰਿਓ, ਪਹਿਲੀਆਂ ਪੰਕਤੀਆਂ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਫਰਮਾਉਣਾ ਕਰਦੇ ਨੇ, ਮੇਰਾ ਹੀਅਰੈ ਰਤਨ ਨਾਮ ਹਰ ਬਸਿਆ, ਗੁਰ ਹਾਥ ਧਰਿਓ ਮੇਰਾ ਮਾਥਾ। ਮੇਰੇ ਪੂਰੇ ਸਤਿਗੁਰ ਨੇ ਮੇਰੇ ਮੱਥੇ ਉੱਤੇ ਹੱਥ ਧਰ ਦਿੱਤਾ, ਭਾਵ ਮੇਰੀ ਸੁਰਤ ਦੇ ਵਿੱਚ ਗਿਆਨ ਪ੍ਰਗਟ ਕਰ ਦਿੱਤਾ, ਪੈਦਾ ਕਰ ਦਿੱਤਾ। ਗਿਆਨ ਦਾ ਪ੍ਰਕਾਸ਼ ਮੇਰੇ ਜੀਵਨ ਵਿੱਚ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਮੇਰੇ ਸਤਿਗੁਰ ਨੇ ਬਖਸ਼ਿਸ਼ ਕੀਤਾ ਹੈ। ਉਹਦੇ ਨਾਲ ਕੀ ਹੋਇਆ? ਮੇਰਾ ਹੀਅਰੈ, ਮੇਰੇ ਹਿਰਦੇ ਵਿੱਚ ਰਤਨ ਨਾਮ ਹਰ ਵਸਿਆ, ਪਰਮਾਤਮਾ ਦਾ ਨਾਮ ਰੂਪੀ ਜਿਹੜਾ ਰਤਨ ਹੈ ਉਹ ਜੀਵਨ ਦੇ ਵਿੱਚ ਵਸ ਗਿਆ ਹੈ। ਦੁਨੀਆ 'ਤੇ ਸਭ ਤੋਂ ਕੀਮਤੀ ਪਦਾਰਥ ਹੀਰੇ ਮੋਤੀ ਮੰਨੇ ਜਾਂਦੇ ਨੇ, ਕਿਉਂਕਿ ਬੜੇ ਮਹਿੰਗੇ ਵਿਕਦੇ ਨੇ। ਪਰ ਹੀਰੇ ਮੋਤੀਆਂ ਨੂੰ ਬਣਾਉਣ ਵਾਲਾ ਰੱਬ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਤੇ ਉਸ ਦਾ ਨਾਮ ਸਭ ਤੋਂ ਅਮੋਲਕ ਹੈ। ਹੀਰਿਆਂ ਦੀ ਤਾਂ ਕੀਮਤ ਵੀ ਲੱਗ ਸਕਦੀ ਹੈ ਨਾ, ਅੱਜ ਦੇ ਸਮੇਂ ਵਿੱਚ ਬੇਸ਼ਕੀਮਤੀ ਹੀਰੇ ਨੇ। ਤੇ ਗੁਰੂ ਪਿਆਰਿਓ, ਕੋਹੀਨੂਰ ਵਰਗੇ ਹੀਰੇ ਜਿਨ੍ਹਾਂ ਪਿੱਛੇ ਬਹੁਤ ਲੜਾਈਆਂ ਹੋਈਆਂ, ਯੁੱਧ ਹੋਏ, ਜੰਗਾਂ ਹੋਈਆਂ, ਉਹ ਕੀਮਤੀ ਤੋਂ ਕੀਮਤੀ ਹੀਰੇ ਮੰਨੇ ਗਏ ਨੇ। ਇੱਦਾਂ ਦੇ ਬਹੁਤ ਹੀਰੇ ਨੇ। ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਸਭ ਹੀਰਿਆਂ ਤੋਂ ਬੇਸ਼ਕੀਮਤੀ ਹੀਰਾ ਹੈ ਜਿਹੜਾ, ਉਹ ਪਰਮਾਤਮਾ ਦਾ ਨਾਮ ਹੈ। ਤੇ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਸਤਿਗੁਰ ਨੇ ਮੇਰੇ ਹਿਰਦੇ ਵਿੱਚ ਪ੍ਰਗਟ ਕਰ ਦਿੱਤਾ, ਪਰਮਾਤਮਾ ਦਾ ਨਾਮ ਵਸਾ ਦਿੱਤਾ। ਮੇਰਾ ਹੀਅਰੈ ਰਤਨ ਨਾਮ ਹਰ ਵਸਿਆ, ਗੁਰ ਹਾਥ ਧਰਿਓ ਮੇਰਾ ਮਾਥਾ। ਜਦੋਂ ਗੁਰੂ ਮਿੱਤਰ ਨੇ, ਗੁਰੂ ਪਿਆਰੇ ਨੇ ਮੇਰੇ ਸਿਰ ਦੇ ਉੱਤੇ ਹੱਥ ਰੱਖਿਆ, ਮਿਹਰ ਕੀਤੀ, ਬਖਸ਼ਿਸ਼ ਕੀਤੀ। ਤੇ ਸਤਿਗੁਰ ਕਹਿੰਦੇ ਹੋਇਆ ਕੀ, ਜਦੋਂ ਪਰਮਾਤਮਾ ਦਾ ਨਾਮ ਵਸ ਗਿਆ ਜੀਵਨ ਦੇ ਵਿੱਚ, ਜਨਮ ਜਨਮ ਕੇ ਕਿਲਵਿਖ ਦੁੱਖ ਉਤਰੇ, ਗੁਰ ਨਾਮ ਦਿਓ ਰਿਨ ਲਾਥਾ। ਮੇਰੇ ਤਾਂ ਜਨਮਾਂ ਜਨਮਾਂ ਦੇ ਕਿਲਵਿਖ ਪਾਪ ਸੀ, ਦੁੱਖ ਸੀ, ਸਾਰੇ ਦੂਰ ਕਰ ਦਿੱਤੇ। ਰੱਬ ਦਾ ਨਾਮ ਮੇਰੇ ਜੀਵਨ ਦੇ ਵਿੱਚ ਵਸਿਆ, ਜਿੰਨੇ ਦੁੱਖ ਕਲੇਸ਼ ਮੇਰੇ ਜੀਵਨ ਦੇ ਵਿੱਚ ਸਨ ਸਾਰੇ ਦੂਰ ਕਰ ਦਿੱਤੇ। ਗੁਰ ਰਾਮ ਦਿਓ ਰਿਨ ਲਾਥਾ, ਗੁਰੂ ਨੇ ਪਰਮਾਤਮਾ ਦਾ ਨਾਮ ਦੇ ਕੇ ਰਿਨ ਮਤਲਬ ਕਰਜ਼ਾ, ਲਾਥਾ ਮਤਲਬ ਉਤਾਰ ਦਿੱਤਾ, ਲਾਹ ਦਿੱਤਾ। ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਜਦੋਂ ਮੇਰੇ ਜੀਵਨ ਦੇ ਵਿੱਚ ਨਾਮ ਵਸਿਆ ਨਾ, ਮੇਰੇ ਉੱਤੇ ਕਰਜ਼ਾ ਸੀ, ਵਿਕਾਰਾਂ ਦਾ ਕਰਜ਼ਾ, ਭੈੜੀਆਂ ਆਦਤਾਂ ਦਾ ਕਰਜ਼ਾ, ਸਤਿਗੁਰਾਂ ਕਹਿੰਦੇ ਉਹ ਵੀ ਉਤਾਰ ਦਿੱਤਾ। ਵੇਖੋ, ਜੇ ਅਸੀਂ ਕਿਸੇ ਮਨੁੱਖ ਕੋਲੋਂ ਪੈਸੇ ਲੈ ਲਈਏ ਨਾ, ਵਿਆਜ 'ਤੇ ਪੈਸੇ ਚੁੱਕ ਲਈਏ, ਵਿਆਜ 'ਤੇ ਅਸੀਂ ਜੇ ਪੈਸੇ ਨਾ ਦੇ ਪਾਈਏ ਤਾਂ ਕਰਜ਼ਾ ਚੜ੍ਹਦਾ। ਇੱਕ ਤਾਂ ਮੂਲ ਹੈ, ਜਿਹੜੇ ਪੈਸੇ ਲਿੱਤੇ ਆ ਉਹ ਤਾਂ ਦੇਣੇ ਹੀ ਦੇਣੇ ਨੇ, ਉੱਤੋਂ ਕਰਜ਼ਾ ਚੜ੍ਹ ਜਾਂਦਾ। ਅਤੇ ਗੁਰੂ ਪਿਆਰਿਓ, ਉਹ ਜਿਹੜਾ ਕਰਜ਼ਾ ਹੈ ਉਹ ਬਹੁਤ ਪਰੇਸ਼ਾਨ ਕਰਦਾ, ਉਹ ਬੜਾ ਤੰਗ ਕਰਦਾ। ਓਨਾ ਮੂਲ ਤੰਗ ਨਹੀਂ ਕਰਦਾ ਜਿੰਨਾ ਕਰਜ਼ਾ ਤੰਗ ਕਰਦਾ। ਮੂਲ ਬੰਦੇ ਨੂੰ ਮਲੰਗ ਨਹੀਂ ਬਣਾਉਂਦਾ, ਕਰਜ਼ਾ ਮਲੰਗ ਬਣਾ ਦਿੰਦਾ, ਕਿਉਂਕਿ ਮੂਲ ਦਾ ਵਿਆਜ ਹੀ ਇੰਨਾ ਪੈ ਜਾਂਦਾ, ਉਹ ਕਰਜ਼ ਬਣ ਜਾਂਦਾ। ਅਤੇ ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਹੇ ਮਨੁੱਖ, ਤੂੰ ਆਪਣੇ ਜੀਵਨ ਵੱਲ ਝਾਤੀ ਮਾਰ ਕੇ ਵੇਖ, ਤੈਨੂੰ ਅਮੋਲਕ ਜੀਵਨ ਮਿਲਿਆ ਸੀ, ਸੋਹਣਾ ਸਰੀਰ ਮਿਲਿਆ ਸੀ, ਅਤੇ ਤੂੰ ਕਿਤੇ ਕਰਜ਼ਾ ਤਾਂ ਨਹੀਂ ਚੜ੍ਹਾ ਲਿਆ। ਕਿਹੜੇ ਕਰਜ਼ੇ ਦੀ ਗੱਲ ਕਰਦੇ ਨੇ? ਵਿਕਾਰਾਂ ਦੇ ਕਰਜ਼ ਦੀ। ਕਿਉਂਕਿ ਇਹ ਜਿਹੜਾ ਵਿਕਾਰਾਂ ਦਾ ਕਰਜ਼ਾ ਨਾ, ਪਾਪਾਂ ਦਾ ਕਰਜ਼ਾ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਲਾਹੁਣਾ ਬੜਾ ਔਖਾ, ਜਨਮ ਜਨਮ ਲੰਘ ਜਾਂਦੇ ਨੇ ਇਸ ਕਰਜ਼ਾ ਉਤਾਰਨ ਨੂੰ। ਇਸ ਕਰਕੇ ਆਪਣੇ ਜੀਵਨ ਦੇ ਵਿੱਚ ਬੁਰਾਈਆਂ ਦਾ, ਭੈੜੀਆਂ ਆਦਤਾਂ ਦਾ ਕਰਜ਼ਾ ਨਾ ਚੜ੍ਹਾ ਲਈਂ, ਨਹੀਂ ਤਾਂ ਜਨਮ ਹੀ ਬਰਬਾਦ ਹੋ ਜਾਣਗੇ। ਅਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਇਸੇ ਲਈ ਮੈਂ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਨਾਮ ਜੀਵਨ ਵਿੱਚ ਵਸਾਇਆ, ਉਹਦੇ ਨਾਮ ਨੂੰ ਜਪਿਆ, ਨਾਲੇ ਤਾਂ ਮੇਰੇ ਜਨਮ ਜਨਮ ਦੇ ਜਿਹੜੇ ਦੁੱਖ ਸੀ, ਕਲੇਸ਼ ਸੀ, ਉਹ ਦੂਰ ਹੋ ਗਏ, ਨਾਲੇ ਜਿਹੜਾ ਮੇਰੇ ਵਿਕਾਰਾਂ ਦਾ, ਬੁਰਾਈਆਂ ਦਾ, ਭੈੜੇ ਔਗਣਾਂ ਦਾ ਇਹ ਕਰਜ਼ਾ ਚੜ੍ਹਿਆ ਸੀ, ਇਹ ਉਤਰ ਗਿਆ। ਗੁਰ ਨਾਮ ਦਿਓ, ਗੁਰੂ ਨੇ ਨਾਮ ਦੇ ਕੇ ਰਿੰਨ ਲਾਥਾ, ਰਿੰਨ ਦਾ ਮਤਲਬ ਹੁੰਦਾ ਕਰਜ਼ਾ, ਲਾਥਾ ਮਤਲਬ ਉਤਾਰ ਦਿੱਤਾ। ਅੱਗੇ ਸਤਿਗੁਰ ਸੱਚੇ ਪਾਤਸ਼ਾਹ ਜੀ ਫਰਮਾਉਣਾ ਕਰਦੇ ਨੇ, ਬਿਨ ਗੁਰ ਮੂੜ ਭਏ ਹੈ ਮਨਮੁਖ, ਤੇ ਮੋਹ ਮਾਇਆ ਨਿਤ ਫਾਥਾ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਮਨਮੁਖ, ਮਨਮੁਖ ਉਹਨੂੰ ਆਖਿਆ ਜਾਂਦਾ ਜਿਹੜਾ ਮਨ ਦੀ ਹਰੇਕ ਗੱਲ ਮੰਨਦਾ ਹੈ, ਜਿਹਨੇ ਆਪਣਾ ਮਨ ਆਪਣੀ ਸੁਰਤ ਮਨ ਵੱਲ ਕੀਤੀ ਹੋਈ ਹੈ, ਜੋ ਮਨ ਕਹਿੰਦਾ ਉਹ ਕਰਦਾ ਹੈ, ਮਨ ਆਈਆਂ ਕਰਦਾ ਹੈ, ਕਿਸੇ ਦੀ ਕੋਈ ਪਰਵਾਹ ਨਹੀਂ, ਲੱਜਾ ਨਹੀਂ, ਹਾ ਨਹੀਂ, ਸ਼ਰਮ ਨਹੀਂ। ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਗੁਰੂ ਦੀ ਜਿਹੜਾ ਗੱਲ ਨਹੀਂ ਮੰਨਦਾ, ਸਿਰਫ ਆਪਣੇ ਮਨ ਦੀ ਗੱਲ ਮੰਨਦਾ ਹੈ, ਉਹਨੂੰ ਮਨਮੁਖ ਆਖਿਆ ਗਿਆ। ਤੇ ਗੁਰੂ ਪਿਆਰਿਓ, ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਨੇ, ਬਿਨ ਗੁਰ, ਗੁਰੂ ਤੋਂ ਬਿਨਾਂ, ਮੂੜ ਭਏ ਹੈ ਮਨਮੁਖ, ਮਨ ਦੇ ਪਿੱਛੇ ਲੱਗਣ ਵਾਲੇ ਨਾ ਗੁਰੂ ਤੋਂ ਬਿਨਾਂ ਮੂਰਖ ਬਣੇ ਹੋਏ ਨੇ। ਤੇ ਜਦੋਂ ਮੂਰਖ ਬਣ ਗਏ ਨਾ ਆਪਣੇ ਮਨ ਦੇ ਪਿੱਛੇ ਲੱਗ ਕੇ, ਸਤਿਗੁਰ ਕਹਿੰਦੇ ਮੋਹ ਮਾਇਆ ਨਿਤ ਫਾਥਾ, ਨਿਤ ਮਤਲਬ ਸਦਾ, ਹਰ ਵੇਲੇ, ਸੁਬਾਹ ਸ਼ਾਮ ਸਵੇਰੇ ਜਦੋਂ ਮਰਜ਼ੀ ਵੇਖ ਲਓ, ਮੋਹ ਦੇ ਵਿੱਚ ਤੇ ਮਾਇਆ ਦੇ ਵਿੱਚ ਫਸੇ ਰਹਿੰਦੇ ਨੇ। ਬੁਰਾਈਆਂ ਉਹਨਾਂ ਦੇ ਜੀਵਨ ਦਾ ਗਹਿਣਾ ਬਣ ਜਾਂਦੀਆਂ ਨੇ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਤਿਨ ਸਾਧੂ ਚਰਨ ਨਾ ਸੇਵੈ ਕਬਹੂੰ, ਤਿਨ ਸਭ ਜਨਮ ਅਕਾਥਾ। ਉਹਨਾਂ ਨੇ ਕਦੇ ਵੀ ਸਾਧੂ ਦੇ ਚਰਨ ਨਹੀਂ ਸੇਵੇ। ਸਾਧੂ ਇੱਥੇ ਕੌਣ ਹੈ? ਗੁਰੂ। ਗੁਰੂ ਤੋਂ ਵੱਡਾ ਕੋਈ ਸਾਡੇ ਲਈ ਸਾਧੂ ਨਹੀਂ। ਸੁਖਮਨੀ ਸਾਹਿਬ ਜੀ ਦੀਆਂ ਅਸੀਂ ਪੰਕਤੀਆਂ ਪੜ੍ਹਦੇ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚ ਸੁਖਮਨੀ ਸਾਹਿਬ ਜੀ ਦੀ ਬਾਣੀ ਬਹੁਤ ਜ਼ਿਆਦਾ ਗੁਰੂ ਘਰਾਂ ਦੇ ਵਿੱਚ ਸਤਿਗੁਰਾਂ ਨੂੰ ਪਿਆਰ ਕਰਨ ਵਾਲੇ ਪੜ੍ਹਦੇ ਨੇ। ਤੇ ਗੁਰੂ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਬਾਣੀ ਦੇ ਵਿੱਚ ਸਾਧੂ ਬਾਰੇ ਦੱਸਿਆ ਵੀ ਅਸਲ ਸਾਧੂ ਕੌਣ ਹੈ। ਵੈਸੇ ਤਾਂ ਗੁਰਬਾਣੀ ਵਿੱਚ ਆਉਂਦਾ ਨਾ, ਚਰਨ ਸਾਧ ਕੇ ਧੋਏ ਧੋਏ ਪੀਓ, ਅਰਪ ਸਾਧ ਕੋ ਆਪਣਾ ਜੀਓ। ਚਰਨ ਸਾਧ ਕੇ ਧੋਏ ਧੋਏ ਪੀਓ। ਹੁਣ ਸਾਧ ਕਿਹੜਾ? ਜਿਹਦੇ ਚਰਨ ਪਹਿਲਾਂ ਤਾਂ ਲੱਭੀਏ, ਫਿਰ ਧੋ ਕੇ ਪੀਏ ਉਹਨਾਂ ਨੂੰ। ਕੋਈ ਗੁਰਸਿੱਖ ਹੈ ਜਿਹਨੇ ਕਿਹਾ ਹੋਣਾ ਭਾਈ ਕੋਈ ਸਾਧੂ ਵੇਖ ਲਿਆ ਹੋਵੇ, ਭਾਈ ਚੱਪਲਾਂ ਲਾਹ, ਮੈਂ ਤਾਂ ਤੇਰੇ ਪੈਰ ਧੋ ਕੇ ਪੀਣੇ ਆ। ਕੀ ਗੁਰੂ ਮਹਾਰਾਜ ਸਾਨੂੰ ਸੱਚੇ ਪਾਤਸ਼ਾਹ ਇਹ ਹਦਾਇਤ ਕਰਦੇ ਨੇ ਵੀ ਜੇ ਕੋਈ ਸਾਧੂ ਮਿਲ ਜਾਵੇ ਉਹਦੇ ਪੈਰ ਧੋ ਕੇ ਪੀ ਲਾ। ਤੇ ਸਤਿਗੁਰਾਂ ਨੇ ਤਾਂ ਇਹ ਵੀ ਆਖਿਆ ਨਾ, ਸਾਧ ਕੀ ਧੂਰ ਕਰੋ ਇਸ਼ਨਾਨ। ਇਸ਼ਨਾਨ ਕਰਨਾ ਕਿਹਨੂੰ ਕਹਿੰਦੇ ਆ? ਜਿਵੇਂ ਆਪਾਂ ਘਰ ਦੇ ਵਿੱਚ ਪਾਣੀ ਨਾਲ ਇਸ਼ਨਾਨ ਕਰਦੇ ਹਾਂ, ਧੂੜ ਨਾਲ ਕਿਤੇ ਇਸ਼ਨਾਨ ਹੋ ਸਕਦਾ? ਸਤਿਗੁਰ ਸੱਚੇ ਪਾਤਸ਼ਾਹ ਜੀ ਇੱਥੇ ਕੁਝ ਹੋਰ ਸਮਝਾਉਣਾ ਚਾਹੁੰਦੇ ਨੇ, ਕਿਉਂਕਿ ਇੱਥੇ ਸਾਧੂ ਗੁਰੂ ਨੂੰ ਆਖਿਆ ਗਿਆ ਹੈ।
ਸਾਧੂ ਸਤਿਗੁਰ ਜੇ ਮਿਲੈ ਤਾਂ ਪਾਈਐ ਗੁਣੀ ਨਿਧਾਨ। ਗੁਰੂ ਤੋਂ ਵੱਡਾ ਕੋਈ ਸਾਧੂ ਨਹੀਂ ਹੈ, ਸਤਿਗੁਰਾਂ ਦੀ ਬਾਣੀ ਕਹਿ ਰਹੀ ਹੈ। ਇਸੇ ਲਈ ਚਰਨ ਸਾਧ ਕੇ ਧੋਏ ਧੋਏ ਪੀਓ। ਸਾਡੇ ਲਈ ਸਾਡਾ ਗੁਰੂ ਸਾਧੂ ਹੈ। ਇੱਥੇ ਸਾਧੂ ਗੁਰੂ ਨੂੰ ਆਖਿਆ ਗਿਆ। ਗੁਰੂ ਦੇ ਚਰਨ ਨੇ ਨਾ ਜਿਹੜੇ, ਗੁਰੂ ਦੇ ਚਰਨ ਗੁਰੂ ਦਾ ਗਿਆਨ ਹੈ। ਧੋਏ ਧੋਏ ਪੀਓ, ਇਹਨੂੰ ਆਪਣੇ ਜੀਵਨ ਦੇ ਵਿੱਚ ਚੰਗੀ ਤਰ੍ਹਾਂ ਪੀ, ਤੇਰੇ ਮਨ ਦੀ ਜਿਹੜੀ ਮੈਲ ਹੈ ਉਹ ਉਤਰ ਜਾਏਗੀ। ਸਤਿਗੁਰ ਸੱਚੇ ਪਾਤਸ਼ਾਹ ਇਹ ਸਮਝਾਉਣਾ ਕਰਦੇ ਨੇ। ਜਿਵੇਂ ਕਹਿੰਦੇ ਆ ਨਾ, ਸਾਧ ਕੀ ਧੂਰ ਕਰੋ ਇਸ਼ਨਾਨ, ਸਾਧ ਉੱਪਰ ਜਾਈਐ ਕੁਰਬਾਨ। ਸਾਧ ਦੀ ਧੂਰ ਮਤਲਬ ਗੁਰੂ ਦੀ ਜਿਹੜੀ ਧੂੜ ਹੈ, ਗੁਰੂ ਦਾ ਜਿੰਨਾ ਵੀ ਗਿਆਨ ਮਿਲ ਜਾਵੇ ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਉਹਦੇ ਵਿੱਚ ਇਸ਼ਨਾਨ ਕਰ। ਇਸ਼ਨਾਨ ਸਰੀਰ ਨੂੰ ਥੋੜ੍ਹੀ ਕਰਾਉਣਾ, ਸਰੀਰ ਦੀ ਥੋੜ੍ਹੀ ਮੈਲ ਉਤਾਰਨੀ ਆ, ਮਨ ਦੀ ਮੈਲ ਉਤਾਰਨੀ ਆ, ਮਨ ਨੂੰ ਇਸ਼ਨਾਨ ਕਰਾਉਣਾ। ਆਖੋ ਸਤਿਨਾਮ। ਮਨ ਨੂੰ ਇਸ਼ਨਾਨ ਗੁਰੂ ਦਾ ਗਿਆਨ, ਗੁਰੂ ਦਾ ਸ਼ਬਦ ਹੀ ਕਰ ਸਕਦਾ ਹੈ। ਹੁਣ ਤੁਸੀਂ ਵੇਖੋ, ਅਸੀਂ ਗੁਰੂ ਦੀ ਧੂੜ ਲੈ ਲੈਂਦੇ ਹਾਂ ਜਾਂ ਸਾਧੂ ਦੀ ਧੂੜ ਲੈ ਲੈਂਦੇ ਹਾਂ ਅਤੇ ਮਨ ਨੂੰ ਕਿਵੇਂ ਇਸ਼ਨਾਨ ਕਰਾਵਾਂਗੇ? ਮਨ ਤਾਂ ਕੋਈ ਸਰੀਰ ਦਾ ਪਾਰਟ ਹੈ ਨਹੀਂ, ਹਿੱਸਾ ਹੈ ਨਹੀਂ। ਇਸੇ ਕਰਕੇ ਸਤਿਗੁਰਾਂ ਨੇ ਆਖਿਆ ਭਾਈ ਸਾਧੂ ਸਤਿਗੁਰ ਜੇ ਮਿਲੈ ਤਾਂ ਪਾਈਐ ਗੁਣੀ ਨਿਧਾਨ। ਗੁਰੂ ਤੋਂ ਵੱਡਾ ਕੋਈ ਸਾਡੇ ਲਈ ਸਾਧੂ ਨਹੀਂ ਹੈ। ਅਤੇ ਗੁਰੂ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਇੱਥੇ ਧੰਨ ਗੁਰੂ ਰਾਮਦਾਸ ਮਹਾਰਾਜ ਜਿਹੜਾ ਸਾਧੂ ਸ਼ਬਦ ਵਰਤਦੇ ਨੇ ਨਾ, ਇਹ ਗੁਰੂ ਲਈ ਸ਼ਬਦ ਵਰਤਦੇ ਨੇ। ਸਤਿਗੁਰ ਕਹਿੰਦੇ ਜਿਨ੍ਹਾਂ ਮਨੁੱਖਾਂ ਨੇ ਸਾਧੂ ਚਰਨ ਸਾਧ ਪਗ ਸੇਵੇ। ਇੱਥੇ ਸਤਿਗੁਰ ਸੱਚੇ ਪਾਤਸ਼ਾਹ ਸਾਧੂ ਦੀ ਗੱਲ ਕਰਦੇ ਨੇ। ਸਫਲਿਓ ਜਨਮ ਸਨਾਥਾ, ਤਿੰਨ ਸਫਲਿਓ ਜਨਮ ਸਨਾਥਾ। ਪਹਿਲੀ ਪੰਕਤੀ ਵਿੱਚ ਕੀ ਆਖਿਆ ਸੀ? ਤਿਨ ਸਾਧੂ ਚਰਨ ਨ ਸੇਵੈ ਕਬਹੂੰ। ਜਿਸ ਮਨੁੱਖ ਨੇ ਗੁਰੂ ਦੇ ਕਦੇ ਚਰਨ ਹੀ ਨਹੀਂ ਸੇਵੇ, ਗੁਰੂ ਦਾ ਗਿਆਨ ਹੀ ਨਹੀਂ ਜੀਵਨ ਦੇ ਵਿੱਚ ਉਤਾਰਿਆ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ ਤਿੰਨ ਸਭ ਜਨਮ ਅਕਾਥਾ। ਅਕਾਥਾ ਦਾ ਮਤਲਬ ਹੈ ਵਿਅਰਥ। ਉਹਨਾਂ ਦਾ ਸਾਰਾ ਜੀਵਨ ਹੀ ਵਿਅਰਥ ਚਲੇ ਗਿਆ, ਜਿਨ੍ਹਾਂ ਦੇ ਗੁਰੂ ਦੇ ਸ਼ਬਦ ਨੂੰ, ਗੁਰੂ ਦੇ ਗਿਆਨ ਨੂੰ ਆਪਣੇ ਜੀਵਨ ਦਾ ਹਿੱਸਾ ਹੀ ਨਹੀਂ ਬਣਾਇਆ। ਅੱਗੇ ਸਤਿਗੁਰ ਕਹਿੰਦੇ ਜਿਨ ਸਾਧੂ ਚਰਨ ਸਾਧ ਪਗ ਸੇਵੇ, ਤੇ ਜਿਨ੍ਹਾਂ ਨੇ ਸਾਧੂ ਦੇ ਭਾਵ ਸਤਿਗੁਰ ਦੇ, ਗੁਰੂ ਦੇ ਚਰਨਾਂ ਨੂੰ ਸੇਵਿਆ ਹੈ, ਜਪਿਆ ਹੈ, ਤਿਨ ਸਫਲਿਓ ਜਨਮ ਸਕਾਥਾ। ਉਹਨਾਂ ਦਾ ਜਿਹੜਾ ਜਨਮ ਹੈ ਉਹ ਸਫਲਾ ਹੋ ਜਾਂਦਾ ਹੈ। ਸਕਾਥਾ ਦਾ ਮਤਲਬ ਹੈ ਖਸਮ ਵਾਲੇ ਹੋ ਜਾਂਦੇ ਨੇ ਉਹ। ਤੇ ਧੰਨ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਮੋਕੋ ਕੀਜੈ ਦਾਸ ਦਾਸਨ ਕੋ, ਹਰ ਦਇਆ ਧਾਰ ਜਗਨਾਥਾ। ਹੇ ਜਗਨਨਾਥ, ਜਗਤ ਦੇ ਸੁਆਮੀ, ਜਗਤ ਦੇ ਨਾਥ, ਮੋਕੋ ਕੀਜੈ, ਮੇਰੇ ਤੇ ਕਿਰਪਾ ਕਰ, ਮਿਹਰ ਕਰ, ਮੈਨੂੰ ਆਪਣੇ ਦਾਸਾਂ ਦਾ ਦਾਸ ਬਣਾ ਲਾ। ਜਿਹੜੇ ਤੇਰੇ ਸੇਵਕ ਨੇ, ਗਾਹਾਂ ਸੇਵਕਾਂ ਦੇ ਵੀ ਸੇਵਕ ਨੇ, ਬਸ ਉਹਨਾਂ ਦਾ ਵੀ ਸੇਵਕ ਬਣਾ ਲੈ ਮੈਨੂੰ, ਤਾਂ ਜੋ ਮੈਂ ਇਸ ਸੰਸਾਰ ਤੋਂ ਤਰ ਜਾਵਾਂ। ਧੰਨ ਗੁਰੂ ਰਾਮਦਾਸ ਮਹਾਰਾਜ ਨਿਮਰਤਾ ਦੇ ਵਿੱਚ ਆ ਕੇ ਕਹਿੰਦੇ ਨੇ। ਵੇਖੋ, ਦੁਨੀਆ ਤੇ ਵੱਡੇ ਤੋਂ ਵੱਡੇ ਫਿਲਾਸਫਰ, ਦੁਨੀਆ ਤੇ ਵੱਡੇ ਤੋਂ ਵੱਡੇ ਗਿਆਨੀ, ਵੱਡੇ ਤੋਂ ਵੱਡੇ ਵਿਦਵਾਨ ਆਪਣੇ ਆਪ ਨੂੰ ਉਹ ਸ਼ਬਦ ਨਹੀਂ ਵਰਤਦੇ ਜਿਹੜੇ ਸ਼ਬਦ ਗੁਰੂ ਰਾਮਦਾਸ ਮਹਾਰਾਜ ਜੀ ਨੇ ਨਿਮਰਤਾ ਦੇ ਵਿੱਚ ਆ ਕੇ ਵਰਤੇ ਨੇ। ਸਾਡੇ ਵਰਗਾ ਸਿਆਣੇ ਬੰਦਿਆਂ ਦੇ ਵਿੱਚ ਬੈਠ ਕੇ ਆਪਣੇ ਆਪ ਨੂੰ ਕਦੇ ਮੂਰਖ ਨਹੀਂ ਕਹੇਗਾ, ਅਗਿਆਨੀ ਨਹੀਂ ਕਹੇਗਾ। ਸਾਡੇ ਵਰਗਾ ਆਪਣੇ ਆਪ ਨੂੰ ਸਿਆਣਾ ਕਹੇਗਾ, ਚਤੁਰ ਕਹੇਗਾ, ਚਲਾਕ ਕਹੇਗਾ। ਜੇ ਵਿਦਵਾਨਾਂ ਵਿੱਚ ਬੈਠ ਵੀ ਜੇ ਨਾ, ਅਸੀਂ ਤਾਂ ਕਹਾਂਗੇ ਵੀ ਸਾਡੇ ਤੋਂ ਵੱਡਾ ਕੋਈ ਵਿਦਵਾਨ ਹੀ ਨਹੀਂ। ਜੇ ਅਸੀਂ ਰਾਜਿਆਂ ਵਿੱਚ ਚਲੇ ਜਾਈਏ, ਅਸੀਂ ਆਪਣੀ ਸ਼ੋਭਾ ਕਰਾਂਗੇ, ਭਾਈ ਮੈਂ ਵੀ ਰਾਜਾ। ਭਾਵ ਅਸੀਂ ਨਿਮਰਤਾ ਦੇ ਵਿੱਚ ਰਹਿਣ ਵਾਲੇ ਨਹੀਂ। ਸਾਡੇ ਸਤਿਗੁਰ ਦੇਖੋ ਗੁਰਤਾ ਗੱਦੀ ਤੇ ਬਿਰਾਜਮਾਨ ਨੇ। ਜਿਸ ਗੱਦੀ ਤੇ ਗੁਰੂ ਨਾਨਕ ਬੈਠਿਆ ਕਰਦੇ ਸਨ, ਗੁਰੂ ਰਾਮਦਾਸ ਮਹਾਰਾਜ ਉਸ ਗੁਰਤਾ ਗੱਦੀ ਤੇ ਬਿਰਾਜਮਾਨ ਹੋ ਕੇ ਇਹ ਸ਼ਬਦ ਵਰਤ ਰਹੇ ਨੇ ਸਾਨੂੰ ਸਮਝਾਉਣ ਲਈ। ਕੀ ਕਹਿ ਰਹੇ ਨੇ? ਹਮ ਅੰਧੁਲੇ ਗਿਆਨਹੀਨ ਅਗਿਆਨੀ, ਕਿਉ ਚਾਲੈ ਮਾਰਗ ਪੰਥਾ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਹਮ ਅਸੀਂ, ਅੰਧੁਲੇ ਅਸੀਂ ਅੰਨੇ ਹਾਂ, ਸਾਡੀਆਂ ਅੰਦਰਲੀਆਂ ਅੱਖਾਂ ਨਹੀਂ ਕੰਮ ਕਰਦੀਆਂ, ਬਾਹਰਲੀਆਂ ਅੱਖਾਂ ਜਹਾਨ ਵੇਖਦੀਆਂ ਨੇ। ਇਹਨਾਂ ਅੱਖਾਂ ਦੇ ਨਾਲ ਸਾਰਾ ਕੁਝ ਸੰਸਾਰ ਵੇਖ ਰਹੇ ਹਾਂ, ਮਨੁੱਖ ਵੇਖ ਰਹੇ ਹਾਂ, ਪਰ ਉਹ ਅੰਦਰਲੀਆਂ ਅੱਖਾਂ ਨੇ ਵੀ ਇਹਨਾਂ ਮਨੁੱਖਾਂ ਦੇ ਵਿੱਚੋਂ ਰੱਬ ਵੇਖਣਾ ਸੀ। ਸਤਿਗੁਰ ਕਹਿੰਦੇ ਉਹ ਵੇਖਿਆ ਹੀ ਨਹੀਂ, ਇਸ ਕਰਕੇ ਹਮ ਅੰਧੁਲੇ, ਅਸੀਂ ਅੰਨੇ ਹੀ ਹਾਂ। ਆਖੋ ਸਤਨਾਮ। ਦੇਖੋ ਗੁਰੂ ਰਾਮਦਾਸ ਮਹਾਰਾਜ ਜੀ ਦੀ ਨਿਮਰਤਾ। ਤੇ ਗੁਰੂ ਪਿਆਰਿਓ, ਇਹ ਅੱਖਾਂ ਮਿਲੀਆਂ ਨੇ ਸਾਨੂੰ ਸੰਸਾਰ ਵੇਖਣ ਨੂੰ। ਸੰਸਾਰ ਵੇਖ ਰਹੇ ਹਾਂ, ਪਰ ਅਸੀਂ ਕਹਿੰਦੇ ਹਾਂ ਵੀ ਸਾਨੂੰ ਰੱਬ ਨਹੀਂ ਦਿਸ ਰਿਹਾ। ਪਰ ਸਤਿਗੁਰ ਕਹਿੰਦੇ ਉਹ ਅੱਖਾਂ ਦੇ ਵਿੱਚ ਤੇਰੇ ਨੂਰ ਪਾਇਆ ਰੱਬ ਨੇ, ਉਹ ਅੰਦਰਲੀਆਂ ਅੱਖਾਂ ਨੇ। ਨਾਨਕ ਸੇ ਅੱਖੜੀਆਂ ਬਿਆਨ, ਜਿੰਨੀ ਡਿਸੰਦੋ ਮਾਪਰੀ, ਜਿਨ੍ਹਾਂ ਦੇ ਨਾਲ ਪਰਮਾਤਮਾ ਦੇ ਦਰਸ਼ਨ ਹੋਣੇ ਆ, ਉਹ ਅੰਦਰਲੀਆਂ ਅੱਖਾਂ ਨੇ। ਬਸ ਅੰਦਰਲੀਆਂ ਅੱਖਾਂ ਖੋਲ੍ਹਣੀਆਂ ਸੀ, ਉਹ ਬੰਦ ਨੇ। ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਅੰਦਰੋਂ ਅੰਨਾ ਹੀ ਹੈ। ਅੰਨੇ ਇਹ ਨਾ ਆਖੀਐਨ ਜਿਨ ਮੁਖ ਲੋਇਣ ਨਾਹੇ, ਅੰਨੇ ਸਹੀ ਨਾਨਕਾ ਖਸਮੋ ਕੁੱਥੇ ਜਾਹੇ। ਸਤਿਗੁਰਾਂ ਦੀ ਬਾਣੀ ਨੇ ਆਖਿਆ, ਜਿਨ੍ਹਾਂ ਦੀਆਂ ਅੱਖਾਂ ਕੰਮ ਨਹੀਂ ਕਰਦੀਆਂ ਨਾ, ਅਸਲ ਨੇਤਰਹੀਣ ਉਹ ਨਹੀਂ, ਅੰਨੇ ਅਸਲ ਵਿੱਚ ਉਹ ਨਹੀਂ ਜਿਨ੍ਹਾਂ ਦੀਆਂ ਇਹ ਦੁਨਿਆਵੀ ਅੱਖਾਂ ਕੰਮ ਨਹੀਂ ਕਰਦੀਆਂ। ਸਤਿਗੁਰ ਕਹਿੰਦੇ ਅਸਲੀ ਅੰਨੇ ਉਹ ਨੇ ਜਿਨ੍ਹਾਂ ਨੇ ਅੰਦਰੋਂ ਹੀ ਅੱਖਾਂ ਨਹੀਂ ਖੋਲ੍ਹੀਆਂ। ਅੰਦਰ ਜਿਹੜੀਆਂ ਅੱਖਾਂ ਮਿਲੀਆਂ ਨੇ ਨਾ, ਚੰਗੇ ਦੀ ਤੇ ਮਾੜੇ ਦੀ ਪਰਖ ਕਰਨੀ। ਜਦੋਂ ਮਨੁੱਖ ਕੋਈ ਮਾੜਾ ਕਰਮ ਕਰਨ ਲੱਗਦਾ ਨਾ, ਭਾਵੇਂ ਅਸੀਂ ਹਾਂ, ਮੈਂ ਹਾਂ, ਜਦੋਂ ਅਸੀਂ ਕੋਈ ਵੀ ਮਾੜਾ ਕਰਮ ਕਰਨ ਲੱਗੀਏ ਤਾਂ ਅੰਦਰੋਂ ਇੱਕ ਆਵਾਜ਼ ਆਉਂਦੀ ਹੈ ਵੀ ਨਹੀਂ ਭਾਈ, ਇਹ ਤੈਨੂੰ ਕੰਮ ਨਹੀਂ ਕਰਨਾ ਚਾਹੀਦਾ, ਮਾੜਾ ਹੈ, ਇਹਦਾ ਮਾੜਾ ਨਤੀਜਾ। ਉਹ ਅੰਦਰਲੀਆਂ ਅੱਖਾਂ ਜਗਾਉਂਦੀਆਂ ਨੇ ਤੈਨੂੰ, ਅੰਦਰ ਤੇਰੇ ਕੰਨਾਂ ਦੇ ਵਿੱਚ ਇਹ ਬੋਲ ਪੈਂਦੇ ਨੇ।
ਤੇ ਪਰ ਅਸੀਂ ਮੰਨਦੇ ਨਹੀਂ, ਅਸੀਂ ਬੁਰਿਆਈ ਕਰ ਦਿੰਦੇ ਹਾਂ। ਤੇ ਗੁਰੂ ਪਿਆਰਿਓ, ਉਹ ਅੰਦਰਲੀਆਂ ਅੱਖਾਂ ਨੇ। ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਜੇ ਉਹ ਅੰਦਰਲੀਆਂ ਅੱਖਾਂ ਨਹੀਂ ਖੁੱਲ੍ਹੀਆਂ ਨਾ, ਇਹ ਨਾ ਕਹਿ ਵੀ ਬਾਹਰ ਲੋਕਾਂ ਦੀਆਂ ਅੱਖਾਂ ਕੰਮ ਨਹੀਂ ਕਰਦੀਆਂ, ਉਹ ਨੇਤਰਹੀਣ ਨੇ। ਮਹਾਰਾਜ ਕਹਿੰਦੇ ਅਸਲੀ ਅੰਨੇ ਉਹ ਨਹੀਂ, ਅੰਨਾ ਅਸਲੀ ਤੂੰ ਐ। ਇਹ ਅੱਖਾਂ ਤਾਂ ਤੇਰੀਆਂ ਕੰਮ ਕਰਦੀਆਂ ਨੇ, ਸੰਸਾਰ ਤਾਂ ਵੇਖ ਰਹੀਆਂ ਨੇ, ਪਰ ਜਿਹੜੀਆਂ ਅੰਦਰੋਂ ਬੰਦ ਨੇ ਨਾ, ਅਸਲ ਦੇ ਵਿੱਚ ਉਹ ਨਹੀਂ ਖੁੱਲ੍ਹੀਆਂ, ਤੂੰ ਅੰਨਾ ਹੈ। ਸਾਨੂੰ ਸਤਿਗੁਰਾਂ ਨੇ ਅੰਨੇ ਆਖਿਆ, ਜਿਨ੍ਹਾਂ ਦੀਆਂ ਅੰਦਰੋਂ ਅੱਖਾਂ ਨਹੀਂ ਖੁੱਲ੍ਹੀਆਂ। ਤੇ ਇੱਥੇ ਸਤਿਗੁਰ ਸੱਚੇ ਪਾਤਸ਼ਾਹ ਸ਼ਬਦ ਵਰਤਦੇ ਨੇ, ਹਮ ਅੰਧਲੇ। ਅੰਧਲੇ ਆਖਿਆ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਸਮਝਾਉਣ ਲਈ। ਗਿਆਨਹੀਨ, ਜਿਨ੍ਹਾਂ ਨੂੰ ਗਿਆਨ ਦੀ ਸੋਝੀ ਨਹੀਂ, ਸਮਝ ਨਹੀਂ। ਤੇ ਗੁਰੂ ਪਿਆਰਿਓ, ਅਗਿਆਨੀ, ਸਤਿਗੁਰ ਅਗਿਆਨੀ ਸ਼ਬਦ ਵਰਤਦੇ ਨੇ, ਜਿਨ੍ਹਾਂ ਨੂੰ ਗਿਆਨ ਹੋ ਕੇ ਵੀ ਜਾਣ ਬੁੱਝ ਕੇ ਅਗਿਆਨਤਾ ਦੇ ਵੱਸ ਪੈ ਕੇ ਅਗਿਆਨੀ ਬਣੇ ਹੋਏ ਨੇ। ਸਤਿਗੁਰ ਕਹਿੰਦੇ ਕਿਉਂ ਚਾਲੈ ਮਾਰਗ ਪੰਥਾ। ਗੁਰੂ ਰਾਮਦਾਸ ਮਹਾਰਾਜ ਕਹਿੰਦੇ, ਹੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ, ਅਸੀਂ ਅੰਨੇ ਹਾਂ, ਅਸੀਂ ਅਗਿਆਨਹੀਨ ਹਾਂ, ਸਾਨੂੰ ਆਤਮਿਕ ਜੀਵਨ ਦੀ ਸੂਝ ਨਹੀਂ, ਅਸੀਂ ਅਗਿਆਨੀ ਹਾਂ। ਕਿਉਂ ਦਾ ਮਤਲਬ ਕਿਵੇਂ ਤੇਰੇ ਰਸਤੇ 'ਤੇ ਤੁਰੀਏ, ਕਿਵੇਂ ਤੇਰਾ ਨਾਮ ਜਪੀਏ, ਕਿਵੇਂ ਤੇਰੇ ਮਾਰਗ 'ਤੇ ਚੱਲੀਏ। ਪੰਥਾ ਦਾ ਮਤਲਬ ਹੁੰਦਾ ਪੰਥ, ਪੰਥ ਮਤਲਬ ਹੁੰਦਾ ਰਸਤਾ। ਤੇ ਸਤਿਗੁਰ ਬੇਨਤੀ ਕਰਦੇ ਨੇ, ਅਰਦਾਸ ਕਰਦੇ ਨੇ, ਕਹਿੰਦੇ ਸਾਨੂੰ ਨਹੀਂ ਪਤਾ। ਹਮ ਅੰਧਲੇ ਕਉ ਗੁਰ ਅੰਚਲ ਦੀਜੈ, ਜਨ ਨਾਨਕ ਚੱਲੈ ਮਿਲੰਥਾ। ਗੁਰੂ ਰਾਮਦਾਸ ਮਹਾਰਾਜ ਅਰਦਾਸ ਕਰਨੀ ਵੀ ਸਿਖਾਉਂਦੇ ਨੇ। ਮਹਾਰਾਜ ਕਹਿੰਦੇ ਅਸੀਂ ਅੰਨੇ ਆ, ਅਗਿਆਨੀ ਆ, ਸਾਨੂੰ ਸਮਝ ਨਹੀਂ, ਅਸੀਂ ਨਾ ਸਮਝ ਹਾਂ, ਤੂੰ ਮਿਹਰ ਕਰ, ਤੂੰ ਕਿਰਪਾ ਕਰ। ਹਮ ਅੰਧਲੇ ਕੋ ਗੁਰ, ਹੇ ਗੁਰੂ ਜੀ, ਅੰਚਲ ਦੀਜੈ। ਅੰਚਲ ਦਾ ਮਤਲਬ ਹੁੰਦਾ ਪੱਲਾ ਫੜਾਓ ਆਪਣਾ। ਹੇ ਸਤਿਗੁਰ ਜੀ, ਆਪਣਾ ਪੱਲਾ ਫੜਾਓ। ਜਨ ਨਾਨਕ ਚੱਲੈ ਮਿਲੰਥਾ, ਨਾਨਕ ਹੈ ਜਿਹੜਾ ਤੇਰੇ ਪਿਆਰਿਆਂ ਦੇ ਨਾਲ ਰਲ ਕੇ ਚੱਲੇ। ਮਿਲੰਥਾ ਦਾ ਮਤਲਬ ਹੁੰਦਾ ਮਿਲ ਕੇ, ਤੇਰੇ ਨਾਲ, ਤੇਰੇ ਰੱਬ ਦੇ ਪਿਆਰਿਆਂ ਦੇ ਨਾਲ ਮਿਲ ਕੇ ਚੱਲੇ, ਬਾਕੀਆਂ ਦੇ ਨਾਲ ਵੀ ਤੇਰੇ ਗੁਣ ਗਾਉਣੇ ਸ਼ੁਰੂ ਕਰ ਦੇਵੇ। ਤੇ ਗੁਰੂ ਪਿਆਰਿਓ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਕਿੰਨੀ ਨਿਮਰਤਾ ਦੇ ਨਾਲ ਸਾਨੂੰ ਆਪਣੀ ਬਾਣੀ ਦੇ ਵਿੱਚ ਇਹ ਸਮਝਾਉਣਾ ਕਰਦੇ ਨੇ ਕਿ ਭਾਈ ਰੱਬ ਦਾ ਨਾਮ ਜਪਿਆ ਕਰੋ।